ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਮਨਮਤਾਂ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਚਿਰਾਂ ਤੋਂ, ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਨਾਲ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਮੁਕਤ ਹੋ ਸਕਦੇ ਹਾਂ, ਜਮਾਂ ਦੀ ਮਾਰ ਤੋਂ ਵੀ ਬਚ ਸਕਦੇ ਹਾਂ। ਅੱਜ ਉਹ ਸੁਣਦੇ ਦੇਖਦੇ ਆ ਰਹੇ ਸੀ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਪਿਆਰਿਓ, ਉਹ ਤੋਂ ਵੀ ਬਚ ਸਕਦੇ ਹਾਂ। ਭਾਵ ਇਸ ਆਵਾਗਮਨ ਤੋਂ ਸਾਨੂੰ ਛੁਟਕਾਰਾ ਮਿਲ ਸਕਦਾ ਹੈ, ਮਿਲ ਤਾਂ ਸਕਦਾ ਜੇ ਰੱਬੀ ਗੁਣ ਹੋਣਗੇ। ਜੇ ਰੱਬੀ ਗੁਣ ਨਾ ਨਾ ਹੋਏ, ਹੋਰ ਚੀਜ਼ਾਂ ਸਾਡੇ ਕੋਲ ਸੰਸਾਰ ਦੇ ਸਾਰੇ ਪਦਾਰਥ ਹੋਣ, ਸਾਰੇ ਸੁੱਖ ਹੋਣ, ਸਾਰੇ ਪਦਾਰਥ ਸਾਰੇ ਸੁੱਖਾਂ ਨੂੰ ਇੱਕ ਪਾਸੇ ਪਾਇਆ ਜਾਵੇ ਤੇ ਗੁਰੂ ਦੀ ਕਿਰਪਾ ਨੂੰ ਇੱਕ ਪਾਸੇ ਪਾਇਆ ਜਾਵੇ ਤੇ ਸੱਚ ਜਾਣਿਓ ਗੁਰੂ ਵਾਲਾ ਪਾਸਾ ਲੈਂਦਾ ਰਹੂਗਾ।
ਏਡੀ ਵੱਡੀ ਨਾਮ ਦੀ ਮਹਿਮਾ ਤੇ ਰੱਬੀ ਗੁਣਾਂ ਦੀ ਮਹਿਮਾ। ਨਾਮ ਦੇ ਨਾਲ ਨਾਲ ਰੱਬੀ ਗੁਣ ਵੀ ਜ਼ਰੂਰੀ ਨੇ। ਜੇ ਰੱਬੀ ਗੁਣ ਨਹੀਂ ਤੇ ਕੁਝ ਵੀ ਨਹੀਂ ਸਾਡੇ ਕੋਲ। ਤੇ ਰੱਬੀ ਗੁਣਾਂ ਬਾਰੇ ਤਾਂ ਆਪਾਂ ਰੋਜ਼ ਵਿਚਾਰ ਹੀ ਲੈਂਦੇ ਹਾਂ। ਕਿਸੇ ਦਾ ਭਲਾ ਕਰਨਾ, ਰੋਂਦੇ ਹੋਏ ਨੂੰ ਚੁੱਕਣਾ, ਚੁੱਪ ਕਰਾਉਣਾ, ਡਿੱਗੇ ਹੋਏ ਨੂੰ ਚੁੱਕਣਾ, ਦੁਖੀ ਹੋਏ ਦੇ ਦੁੱਖ ਦੇ ਵਿੱਚ ਸ਼ਾਮਲ ਹੋਣਾ, ਤਨ ਕਰਕੇ, ਮਨ ਕਰਕੇ, ਧਨ ਕਰਕੇ। ਤਿੰਨ ਹੀ ਕਰਮ ਹੈ ਸੰਸਾਰ ਦੇ ਪਿਆਰਿਓ, ਤਿੰਨ ਤਰੀਕਿਆਂ ਦੇ ਨਾਲ ਹੁੰਦੇ ਨੇ। ਮਨ ਰਾਹੀਂ ਹੁੰਦੇ ਨੇ, ਤਨ ਰਾਹੀਂ ਹੁੰਦੇ ਨੇ ਤੇ ਕਰਮਾਂ ਰਾਹੀਂ ਹੁੰਦੇ ਨੇ। ਇਹਨੂੰ ਪਾਤਸ਼ਾਹ ਨੇ ਗੁਰਬਾਣੀ ਤਨ ਮਨ ਬਚ ਕਰਮ ਕਿਹਾ। ਵੀ ਜਿੰਦ ਸਰੀਰ ਦੇ ਕਰਕੇ ਭਲਾ ਕਰਨਾ, ਮਨ ਕਰਕੇ ਵੀ ਭਲਾ ਸੋਚਣਾ। ਇਸੇ ਨੂੰ ਪਾਤਸ਼ਾਹ ਨੇ ਕਿਹਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਸਰਬੱਤ ਦਾ ਭਲਾ ਮੰਗਣ ਵਾਲਾ ਜਿਹੜਾ ਸੱਜਣ, ਉਹ ਕਦੇ ਦੁਖੀ ਨਹੀਂ ਹੋ ਸਕਦਾ, ਕਦੇ ਵੀ ਨਹੀਂ ਦੁਖੀ ਹੋ ਸਕਦਾ। ਤੇ ਪਾਤਸ਼ਾਹ ਨੇ ਦੇਖ ਕੇ ਸਾਨੂੰ ਗੱਲ ਕਹੀ ਦੱਸ ਕਹੀ ਵੀ ਆ, ਉਹ ਕਹਿੰਦੇ ਪਰ ਕਾ ਬੁਰਾ ਨਾ ਰੱਖੋ ਚੀਤ। ਹੇ ਇਨਸਾਨ, ਕਿਸੇ ਦਾ ਮਨ ਬੁਰਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਤੂੰ ਸੋਚੀ ਵੀ ਨਾ ਕਿਸੇ ਦਾ ਬੁਰਾ, ਤੇ ਜੇ ਤੇਰੇ ਨਾਲ ਬੁਰਾ ਹੋ ਜੇ ਤੇ ਮੈਂ ਜ਼ਿੰਮੇਵਾਰ ਹਾਂ, ਮੈਂ ਗਰੰਟੀ ਦਿੰਦਾ ਇਸ ਗੱਲ ਦੀ। ਅੱਜ ਤੱਕ ਦੇ ਪੀਰਾਂ, ਫਕੀਰਾਂ, ਪੈਗੰਬਰਾਂ, ਅਵਤਾਰਾਂ ਨੇ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਲਈ ਪਿਆਰੋ। ਬੰਦੇ ਦਾ ਕੀ ਪਤਾ ਕਦੋਂ ਬੰਦਾ ਬਦਲ ਜਾਵੇ, ਕਦੇ ਜ਼ਿੰਮੇਵਾਰੀ ਨਹੀਂ ਲਈ। ਪਰ ਕਰ ਧੰਨ ਗੁਰੂ ਨਾਨਕ ਸਾਹਿਬ ਜੀ ਉਸ ਦਰਗਾਹ ਵਿੱਚ, ਜਿਸ ਦਰਗਾਹ ਦੀ ਆਪਾਂ ਗੱਲ ਕਰ ਰਹੇ ਹਾਂ, ਮਾਲਕ ਦੇ ਚਰਨਾਂ ਦਾ ਸੁੱਖ, ਮਾਲਕ ਦੇ ਦਰਸ਼ਨ, ਉਹ ਆਨੰਦ ਜਿਹੜਾ ਕਿਤੋਂ ਵੀ ਪ੍ਰਾਪਤ ਨਹੀਂ ਹੋ ਸਕਦਾ।
ਉਹਦੇ ਮਾਲਕ ਦੇ ਬਣ ਜਾਂਦੇ ਅਸੀਂ। ਬਣਿਆ ਤਾਂ ਹੀ ਜਾਣਾ ਹੈ ਜੇ ਅਸੀਂ ਕਿਸੇ ਦਾ ਬੁਰਾ ਨਾ ਸੋਚਾਂਗੇ ਤਾਂ। ਕਰਨਾ ਨਹੀਂ, ਸੋਚਣਾ ਵੀ ਨਹੀਂ। ਤੇ ਅੱਗੇ ਭਾਜੀ ਨੇ ਕਿਹਾ, ਤਾ ਕੋ ਸੁਖ ਨਾਹੀ ਭਾਈ ਮੇਰੇ ਮੀਤ। ਦੇਖੋ ਕਿੰਨੀ ਵੱਡੀ ਪਾਤਸ਼ਾਹ ਨੇ ਜ਼ਿੰਮੇਵਾਰੀ ਲਈ। ਉਹਨੇ ਕਿਹਾ ਵੀ ਮੈਂ ਧਰਮਰਾਜ ਨੂੰ ਮੈਂ ਜਵਾਬ ਦੇਵਾਂਗਾ ਵੀ ਇਹ ਮੇਰੇ ਆ, ਇਹ ਮੇਰੇ ਆ। ਮੇਰਾ ਉਹਨੂੰ ਕਹਿੰਦਾ ਪਿਆਰੋ, ਆਹ ਚੀਜ਼ ਮੇਰੀ ਤੇ ਆਹ ਚੀਜ਼ ਮੇਰੀ, ਜਿਹੜੀ ਪਿਆਰੀ ਲੱਗਦੀ ਹੋਵੇ, ਜਿਹੜੀ ਚੀਜ਼ ਪਿਆਰੀ ਲੱਗਦੀ ਨਾ ਉਹਨੂੰ ਹੀ ਬੰਦਾ ਆਪਣੀ ਕਹਿੰਦਾ ਵੀ ਇਹ ਮੇਰੀ ਚੀਜ਼, ਆਹ ਮੇਰੀ, ਆਹ ਮੇਰੀ, ਆਹ ਮੇਰੀ। ਜਿਹੜੀ ਪਿਆਰੀ ਨਾ ਲੱਗਦੀ ਹੋਵੇ ਉਹਦੇ ਕੋਈ ਲਾਗੇ ਵੀ ਨਹੀਂ ਲੱਗਦਾ, ਉਹਦੇ ਕੋਈ ਲਾਗੇ ਵੀ ਨਹੀਂ ਲੱਗਦਾ। ਤੇ ਸਾਨੂੰ ਸਾਨੂੰ ਭਜਨ ਕਿ ਮੇਰੇ ਭਾਈ ਮੀਤ, ਮੇਰੇ ਤੁਸੀਂ ਮੇਰੇ ਜੇ, ਇਸ ਕਰਕੇ ਮੈਂ ਦਰਗਾਹ ਵਿੱਚ ਤੁਹਾਡੇ ਜ਼ਿੰਮੇਵਾਰੀ ਦਊਂਗਾ। ਭਰਾ ਬਣਾਇਆ ਸਾਨੂੰ, ਇੱਧਰੋਂ ਵੱਡਾ ਸਾਨੂੰ ਕੀ ਮਿਲ ਸਕਦਾ ਏ? ਇੱਕ ਦਿਨ ਵੀ ਮਾਂ ਪਿਓ ਆ, ਉਤੋਂ ਪੈਦਾ ਹੋਏ ਬੱਚੇ ਭਰਾ ਹੁੰਦੇ ਆ। ਹੁਣ ਗੁਰੂ ਤੇ ਗੁਰੂ ਦੇ ਨਾਲ ਤਾਂ ਅਸੀਂ ਪੈਦਾ ਨਹੀਂ ਹੋਏ, ਭਰਾ ਸਾਨੂੰ ਭਰਾ ਕਹਿ ਰਹੇ ਨੇ, ਗੁਰੂ ਗੁਰੂ ਸਾਹਿਬ ਭਰਾ ਕਹਿ ਰਹੇ ਨੇ ਸਾਨੂੰ, ਇਹਦੇ ਨਾਲੋਂ ਵੱਡਾ ਕੀ ਹੋ ਸਕਦਾ? ਤੇ ਭਰਾ ਦੇ ਥਾਂ ਤੇ ਬੰਦਾ ਮਰਨ ਮਿਟਣ ਨੂੰ ਤਿਆਰ ਹੁੰਦਾ ਹੈ, ਹਰ ਪ੍ਰਕਾਰ ਦੇ ਘਾਟੇ ਨਫੇ ਸਹਾਰਨ ਨੂੰ ਸਹਿਣ ਨੂੰ ਤਿਆਰ ਹੁੰਦਾ ਹੈ, ਹਰ ਦੁੱਖ ਵਿੱਚ ਸ਼ਾਮਲ ਹੁੰਦਾ ਹੈ। ਗੁਰੂ ਸਾਡੇ ਨਾਲ ਇੱਦਾਂ ਸ਼ਾਮਲ ਹੁੰਦਾ ਹੈ। ਦੇਖੋ ਧੰਨ ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਨਾਲ ਰੱਖਿਆ, ਕਿਉਂਕਿ ਆਪਾਂ ਗੁਰੂ ਨਾਨਕ ਸਾਹਿਬ ਦੇ ਵਿਚਾਰ ਕਰਦੇ ਨਾ ਜੀਵਨ ਦੀ, ਤੇ ਮਰਦਾਨਾ ਨਾਲ ਹੀ ਚੱਲ ਰਿਹਾ ਨਾ, ਮਰਦਾਨਾ ਕਿਤੇ ਪਾਸੇ ਤੇ ਨਹੀਂ ਹੋਇਆ ਨਾ, ਉਸ ਸਮੇਂ ਵਾਸਤੇ ਵੀ ਪਾਸੇ ਨਹੀਂ ਹੋਇਆ ਮਰਦਾਨਾ। ਕਿਉਂ ਨਹੀਂ ਹੋਇਆ? ਆਪਣੇ ਸੀਨੇ ਨਾਲ ਲਾ ਕੇ ਰੱਖਿਆ ਧੰਨ ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ, ਆਪਣੇ ਤੋਂ ਦੂਰ ਨਹੀਂ ਹੋਣ ਦਿੱਤਾ। ਨੇੜਾ ਕਿੰਨੇ ਕੁ ਹੁੰਦਾ ਸੀ? ਨੇੜਾ ਕਿੰਨਾ ਕੁ ਹੁੰਦਾ ਸੀ? ਜੇ ਕੀਰਤਨ ਕਰਨ ਲੱਗੇ ਸਤਿਗੁਰੂ ਤੇ ਮਰਦਾਨ ਮਰਦਾਨਾ ਰਬਾਬ ਨੂੰ ਵਜਾਉਂਦਾ ਸੀ ਤੇ ਇੰਨਾ ਕੁ ਨਜ਼ਦੀਕ ਹੋ ਕੇ ਬਹਿੰਦਾ ਸੀ ਵੀ ਗੋਡੇ ਨਾਲ ਗੋਡਾ ਕਹਿੰਦਾ ਸੀ।
ਗੋਡੇ ਨਾਲ ਗੋਡਾ ਖਹਿੰਦਾ ਸੀ। ਤੇ ਜਦੋਂ ਪਾਤਸ਼ਾਹ ਅੰਤਰ ਧਿਆਨ ਹੁੰਦੇ, ਨਿਜ ਸਰੂਪ ਵਿੱਚ ਹੁੰਦੇ, ਭਾਵ ਰੱਬ ਨਾਲ ਜੁੜ ਜੁੜਦੇ, ਉਦੋਂ ਬਿਲਕੁਲ ਕੋਲ ਖਲੋਤਾ ਹੁੰਦਾ ਵੀ ਮੱਖੀ ਵੀ ਨਾ ਆ ਜਾਏ ਨਾ ਆਣ ਕੇ ਬੈਠ ਜਾਵੇ। ਇੰਨੀ ਨਜ਼ਦੀਕੀ ਸੀ ਧੰਨ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਜੀ ਦੀ, ਇੰਨਾ ਪਿਆਰ ਸੀ। ਹੁਣ ਪਿਆਰ ਦੀ ਗੱਲ ਕਰਾਂ, ਆਪਾਂ ਕਈ ਦਿਨ ਪਹਿਲਾਂ ਇੱਕ ਵਿਚਾਰ ਆਰੰਭ ਕੀਤੀ ਸੀ ਤਾਂ ਧਰੂਹ ਭਗਤ ਦੀ, ਕਈ ਦਿਨ ਪਹਿਲਾਂ। ਵਿੱਚੋਂ ਫਿਰ ਰੱਬੀ ਗੁਣਾਂ ਦੀ ਗੱਲ, ਧੰਨ ਗੁਰੂ ਨਾਨਕ ਸਾਹਿਬ ਦੇ ਗੁਣਾਂ ਦੀ ਗੱਲ ਚੱਲ ਪਈ, ਕਈ ਦਿਨ ਚੱਲਦੀ ਰਹੀ ਉਹ ਗੱਲ ਵੀ ਧੰਨ ਗੁਰੂ ਨਾਨਕ ਸਾਹਿਬ ਕੋਲ ਗੁਣ ਹੀ ਗੁਣ ਹੈ, ਔਗਣ ਕੋਈ ਹੈ ਹੀ ਨਹੀਂ। ਉਹਨਾਂ ਗੁਣਾਂ ਦੀ ਆਪਾਂ ਕਾਫੀ ਲੰਮੀ ਵਿਚਾਰ ਕੀਤੀ ਤੇ ਰੁਕ ਰੋਕੀ ਸੀ ਆਪਾਂ ਜਾ ਕੇ ਧਰੂਹ ਪ੍ਰਹਲਾਦ ਤੇ। ਪਿਆਰੋ, ਧਰੂਹ ਪ੍ਰਹਲਾਦ ਨੇ ਇੰਨੀ ਜ਼ਿਆਦਾ ਭਗਤੀ ਕੀਤੀ ਤੇ ਇੰਨਾ ਉੱਚੇ ਸਥਾਨ ਤੇ ਚਲੇ ਗਿਆ। ਪੜ੍ਹਨ ਵਿੱਚ ਆਇਆ ਵੀ ਫਿਰ ਵੀ ਰੱਬ ਤੋਂ ਇੱਕ ਲੱਖ ਕਿਲੋਮੀਟਰ ਮੀਲ ਕਹਿ ਲਈਏ, ਕਿਲੋਮੀਟਰ ਤਾਂ ਚੱਲੇ ਆ, ਇੱਕ ਲੱਖ ਕੀ ਮੀਲ ਜਿਹੜਾ ਸੀ ਦੂਰ ਰਹਿ ਗਿਆ, ਇੱਕ ਲੱਖ ਮੀਲ ਦੂਰ ਰਹਿ ਗਿਆ। ਇੰਨੀ ਭਗਤੀ ਕਰਨ ਦੇ ਨਾਲ ਵੀ ਤਕਰੀਬਨ ਸਭ ਭਗਤਾਂ ਨਾਲੋਂ ਉੱਚੀ ਜਗ੍ਹਾ ਜਿਹੜੀ ਮਿਲੀ, ਜੇ ਮਿਲੀ ਤੇ ਧਰੂਹ ਨੂੰ ਮਿਲਦੀ ਮਿਲੀ। ਲਾਗੇ ਜਾ ਇੰਨਾ ਲਾਗੇ ਹੋ ਗਿਆ, ਸਭ ਤੋਂ ਜ਼ਿਆਦਾ ਲਾਗੇ ਉਹਦੀ ਪੁਰੀ ਆ ਧਰੂਹ ਭਗਤ ਦੀ, ਉਹਦਾ ਸਥਾਨ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਨੇ ਬਗੈਰ ਭਗਤੀ ਤੋਂ ਭਰਾ ਬਣਾ ਲਿਆ ਨਾ, ਭਰਾ ਬਣਾ ਲਿਆ, ਬਗੈਰ ਭਗਤੀ ਤੋਂ ਉਸ ਪਦਵੀ ਤੱਕ ਲੈ ਗਿਆ ਮਰਦਾਨੇ ਨੂੰ। ਹੁਣ ਉੱਥੇ ਦੇ ਪੈਰ ਮਲ ਮੂਤਰ ਦੀ ਦੇਹੀ ਤੋਂ ਉੱਥੋਂ ਤੱਕ ਪਹੁੰਚਣੀ ਬਹੁਤ ਔਖੀ ਸੀ। ਮਲ ਮੂਤਰ ਦੀ ਦੇਹੀ ਤੋਂ ਉੱਥੋਂ ਤੱਕ ਪਹੁੰਚਣੀ ਬਹੁਤ ਔਖੀ ਸੀਗੀ ਜਿੱਥੋਂ ਤੱਕ ਪ੍ਰਭੂ ਧਰੂਹ ਪ੍ਰਹਲਾਦ ਬੈਠਾ ਹੈ। ਮਲ ਮੂਤਰ ਦੀ ਦੇਹੀ ਤੇ ਉੱਥੇ ਨਹੀਂ ਸੀ ਜਾ ਸਕਦੀ ਜਿੱਥੇ ਗੋਰਖ ਚਲੇ ਗਿਆ, ਤੇ ਗੋਰਖ ਨਾਲੋਂ ਤੇ ਬਹੁਤ ਉਚਾਈਆਂ ਤੇ ਧਰੂਹ ਪ੍ਰਹਲਾਦ ਚਲੇ ਗਿਆ ਸੀ।
ਉੱਥੋਂ ਤੱਕ ਉਹਦੇ ਤੋਂ ਵੀ ਉੱਚਾ ਜਾ ਕੇ ਬਿਠਾ ਦਿੱਤਾ। ਧਰੂ ਭਗਤ ਨੂੰ ਮਿਲ ਕੇ ਨਾ ਜਦੋਂ ਸੱਚਖੰਡ ਗਏ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੇ ਮਰਦਾਨਾ ਨੂੰ ਨਾਲ ਲੈ ਕੇ ਗਏ ਤੇ ਧਰੂ ਨਾਲੋਂ ਉੱਚਾ ਥਾਂ, ਉੱਚੇ ਥਾਂ ਤੇ ਜਾ ਕੇ ਬਿਠਾਇਆ ਵੀ ਤੂੰ ਇੱਥੇ ਬੈਠ ਤੇ ਮੈਂ ਨਿਰੰਕਾਰ ਵਾਹਿਗੁਰੂ ਰਾਮ ਅੱਲਾ ਖੁਦਾ ਨੂੰ ਮਿਲ ਆਵਾਂ। ਤੇ ਹੁਣ ਸਾਥੀ ਸੀਗਾ, ਅੱਗੇ ਨਹੀਂ ਸੀ ਜਾ ਸਕਦਾ ਕਿਉਂਕਿ ਮਲਮੂਤ ਦੀ ਦੇਹ ਬਾਰ ਬਾਰ ਭੁੱਖ ਲੱਗਦੀ ਸੀ। ਗੁਰੂ ਨਾਨਕ ਸਦਕਾ ਇੰਨਾ ਉੱਚਾ ਚਲੇ ਗਿਆ ਜਿੱਥੇ ਭਗਤਾਂ ਭਗਤੀਆਂ ਭਗਤੀ ਕਰ ਕਰਕੇ ਭਗਤ ਪਹੁੰਚੇ। ਬਗੈਰ ਭਗਤੀ ਤੋਂ, ਸੇਵਾ ਤੋਂ, ਇੱਕ ਹੁਕਮ ਮੰਨਣ ਦਾ, ਗੁਰੂ ਦਾ ਹੁਕਮ ਮੰਨਣ ਕਰਕੇ ਹੀ ਇੱਥੋਂ ਤੱਕ ਪਦਵੀ ਪ੍ਰਾਪਤ ਹੋ ਗਈ। ਭਾਈ ਮਰਦਾਨੇ ਨੂੰ ਉੱਥੇ ਬਿਠਾ ਕੇ ਕਹਿਣ ਲੱਗੇ, ਲੈ ਤੂੰ ਹੁਣ ਇੱਥੇ ਰੁਕ, ਹੁਣ ਨਹੀਂ ਮੈਂ ਤੈਨੂੰ ਅੱਗੇ ਲੈ ਜਾਣਾ, ਹੁਣ ਤੈਨੂੰ ਮੈਂ ਅੱਗੇ ਨਹੀਂ ਲੈ ਜਾਣਾ, ਇੰਨਾ ਉੱਚਾ ਤੈਨੂੰ ਮਿਲਾਇਆ ਪਰ ਹੁਣ ਅਜੇ ਨਹੀਂ। ਇੱਥੇ ਭੇਜੂਗਾ ਜ਼ਰੂਰ ਤੈਨੂੰ, ਮੈਂ ਭੇਜੂਗਾ ਜ਼ਰੂਰ ਤੈਨੂੰ, ਪਰ ਥੋੜ੍ਹਾ ਜਿਹਾ ਹਟ ਕੇ ਭੇਜੂਗਾ, ਦੇਰ ਨਾਲ ਭੇਜੂਗਾ। ਹੁਣ ਜਦੋਂ ਫਿਰ ਮਰਨ ਦੇ ਮਰਨ ਤੋਂ ਬਾਅਦ ਉੱਥੇ ਪਾਤਸ਼ਾਹ ਨੇ ਉਹਨੂੰ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਭੇਜਿਆ। ਹੁਣ ਆਪ ਮਲਮੂਤ ਦੀ ਦੇਹ ਨਹੀਂ ਸੀ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਹ ਤੇ ਸ਼ਬਦ ਸੀਗੀ, ਨਿਰੰਕਾਰ ਨਿਰੰਕਾਰ ਸੀਗੇ। ਜਦੋਂ ਕੋਈ ਨਾਮ ਪੁੱਛਦਾ ਸੀ ਨਾ ਉਹਨਾਂ ਨੂੰ ਕੋਈ ਪੀਰ ਫਕੀਰ ਸਾਧੂ ਸੰਤ ਮਹਾਤਮਾ, ਤੇ ਤੁਹਾਡਾ ਨਾਂ ਕੀ ਆ? ਤੇ ਉਹ ਕਹਿੰਦੇ ਨਾਨਕ ਨਿਰੰਕਾਰੀ। ਵੀ ਸੰਸਾਰ ਵਿੱਚ ਤੇ ਮੈਨੂੰ ਨਾਨਕ ਕਹਿੰਦੇ ਆ, ਸੰਸਾਰ ਵਿੱਚ ਤਾਂ ਮੈਨੂੰ ਨਾਨਕ ਕਹਿੰਦੇ ਆ, ਪਰ ਮੈਂ ਸੰਸਾਰੀ ਨਹੀਂ। ਸੰਸਾਰ ਕਰਕੇ ਸਨ ਮੈਨੂੰ ਨਿਰੰਕਾਰੀ ਕਹਿੰਦੇ, ਨਾਨਕ ਕਹਿੰਦੇ ਆ, ਮੈਂ ਨਾਨਕ ਨਹੀਂ, ਮੈਂ ਦੇਹ ਨਹੀਂ, ਮੈਂ ਨਿਰੰਕਾਰੀ ਹਾਂ। ਨਿਰੰਕਾਰ ਦਾ ਕੋਲ ਰਹਿਣ ਵਾਲਾ, ਨਿਰੰਕਾਰ ਦੇ ਦੇਸ਼ ਵਿੱਚ ਰਹਿਣ ਵਾਲਾ। ਹੁਣ ਨਿਰੰਕਾਰ ਦੇ ਜੀਂਦਾ ਜੀਂਦਾ ਤਾਂ ਉਹ ਹੀ ਰਹਿ ਸਕੂ ਨਾ ਜਿਹੜਾ ਸਰੀਰ ਤੋਂ ਰਹਿਤ ਹੋਊ।
ਏਡੀ ਵੱਡੀ ਤਾਕਤ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਉਹ ਕਹਿੰਦੇ ਮੇਰਾ ਸਰੀਰ ਹੈ ਹੀ ਨਹੀਂ, ਦੇਖਣ ਨੂੰ ਲੱਗਦਾ ਵੀ ਨਾਨਕ ਹੈ, ਮਹਿਤਾ ਕਾਲੂ ਜੀ ਦਾ ਮੁੰਡਾ ਹੈ। ਇਹ ਤਾਂ ਦੁਨਿਆਵੀ ਤੌਰ ਤੇ ਦਿਸ ਰਿਹਾ ਲੋਕਾਂ ਨੂੰ, ਜਿਹੜਾ ਮੇਰਾ ਅੰਦਰ ਦਾ ਸਰੂਪ ਹੈ ਉਹਨੂੰ ਉਹ ਨਹੀਂ ਕਿਸੇ ਨੂੰ ਦਿਸਦਾ, ਨਾ ਹੀ ਦੇਖਿਆ। ਅਸੀਂ ਭਾਵੇਂ ਸਿੱਖ ਹੋਣ ਦਾ ਲੱਖ ਦਾਅਵਾ ਕਰੀ ਜਾਈਏ, ਅਸੀਂ ਭਾਵੇਂ ਸਿੱਖ ਹੋਣ ਦਾ ਲੱਖ ਦਾਅਵਾ ਕਰੀ ਜਾਈਏ, ਪਰ ਨਾਨਕ ਨੂੰ ਅਸੀਂ ਮਲ ਮੂਤ ਦਾ ਉਹੀ ਬੰਦਿਆਂ ਵਰਗਾ ਬੰਦਾ ਸਮਝਿਆ। ਬੰਦਾ ਬੰਦਿਆਂ ਵਰਗਾ ਬੰਦਾ ਨਹੀਂ ਸੀਗਾ। ਜੇ ਬੰਦਿਆਂ ਵਰਗਾ ਬੰਦਾ ਹੁੰਦਾ ਤੇ ਸੱਚਖੰਡ ਨਿਰੰਕਾਰ ਰਾਮ ਅੱਲਾ ਖੁਦਾ ਦੇ ਕੋਲ ਆਹ ਦੇਹ ਲੈ ਕੇ ਜਾ ਨਹੀਂ ਸੀ ਸਕਦਾ। ਇੱਕ ਗੱਲ ਕਵਾਂ ਸਮਝਣ ਵਾਸਤੇ, ਅਸੀਂ ਸੱਚਖੰਡ ਨੂੰ ਜਿੱਥੇ ਗੁਰੂਆਂ ਦਾ ਵਾਸਾ ਸੀ ਉਹਨੂੰ ਸੱਚਖੰਡ ਕਹਿਣਾ ਸ਼ੁਰੂ ਕਰਤਾ। ਜਿੱਦਾਂ ਪਟਨਾ ਸਾਹਿਬ, ਹਜ਼ੂਰ ਸਾਹਿਬ, ਹਰਿਮੰਦਰ ਸਾਹਿਬ, ਉਹਨੂੰ ਸੱਚਖੰਡ ਦਾ ਦਰਜਾ ਦਿੱਤਾ ਸੀ ਸੰਸਾਰੀ ਤੌਰ ਤੇ। ਜਾਂ ਜਿੱਥੇ ਅਸੀਂ ਸਤਿਗੁਰਾਂ ਨੂੰ ਆਸਰੇ ਗੁਰੂ ਗ੍ਰੰਥ ਸਾਹਿਬ ਨੂੰ ਰਾਤ ਨੂੰ ਵਿਸ਼ਰਾਮ ਕਰਾਉਂਦੇ, ਉਹਨੂੰ ਸੱਚਖੰਡ ਕਹਿਤਾ। ਨਾ ਤਾਂ ਗੁਰੂ ਨਾਨਕ ਸਾਹਿਬ ਨੂੰ ਸਮ ਸਭ ਸਮਝ ਸਕੇ ਤੇ ਨਾ ਸੱਚਖੰਡ ਨੂੰ ਸਮਝ ਸਕੇ। ਫਿਰ ਸੱਚਖੰਡ ਹੋਇਆ ਕੀ? ਆ ਤੁਸੀਂ ਹੁਣੇ ਸੁਣਿਆ ਹੋਊਗਾ ਥੋੜ੍ਹਾ ਚਿਰ ਪਹਿਲਾਂ, ਸੱਚਖੰਡ ਵਸੇ ਨਿਰੰਕਾਰ। ਉਹ ਸੱਚਖੰਡ ਆ ਜਿੱਥੇ ਨਿਰੰਕਾਰ ਵਸਦਾ ਏ, ਰਾਮ ਅੱਲਾ ਖੁਦਾ ਵਸਦਾ ਏ, ਉਹਦਾ ਨਾਮ ਸੱਚਖੰਡ ਹੈ। ਇਹ ਪਹਿਲਾਂ ਵਿਦਵਾਨਾਂ ਦੀ ਸਭਾਵਾਂ ਸਭਾਵਾਂ ਵਿੱਚ ਨੈੱਟ ਤੇ ਵੀ ਮੈਂ ਪਾਇਆ ਤੇ ਪੁੱਛਿਆ ਵੀ ਵੀ ਉਹ ਸੱਚਖੰਡ ਜਿਹੜਾ ਜਪਜੀ ਸਾਹਿਬ ਵਿੱਚ ਪਾਤਸ਼ਾਹ ਨੇ ਸਾਨੂੰ ਦਸ ਬਖਸ਼ ਕੀਤਾ ਸਾਡੇ ਤੇ, ਉਹ ਸੱਚਖੰਡ ਕਿੱਥੇ ਜਿੱਥੇ ਨਿਰੰਕਾਰ ਰਹਿੰਦਾ ਹੈ? ਪਰ ਨਹੀਂ ਜਵਾਬ ਨਹੀਂ ਮਿਲਿਆ ਕਿਤੇ, ਕਿਤੋਂ ਜਵਾਬ ਨਹੀਂ ਮਿਲਿਆ। ਜੇ ਅਸੀਂ ਗੁਰੂ ਨੂੰ ਪੁੱਛਾਂਗੇ ਨਾ, ਗੁਰੂ ਸਾਨੂੰ ਸਾਫ਼ ਦੱਸ ਦੂਗਾ, ਆਹ ਨਿਰੰਕਾਰ ਸੱਚਖੰਡ ਜਿੱਥੇ ਨਿਰੰਕਾਰ ਵਸ ਰਿਹਾ ਏ। ਅਸੀਂ ਤੇ ਭਰਮ ਭੁਲੇਖਿਆਂ ਵਿੱਚ ਤੁਰੇ ਫਿਰ ਰਹੇ ਹਾਂ। ਇੱਟਾਂ ਦਾ ਬਣਿਆ ਹੋਇਆ ਮਕਾਨ ਉਹਨੂੰ ਹੀ ਸੱਚਖੰਡ ਕਹੀ ਜਾ ਰਹੇ ਹਾਂ। ਹੁਣ ਪ੍ਰਕਾਸ਼ਮਾਨ ਆ ਗੁਰਦੁਆਰਾ ਸਾਹਿਬ, ਇਹਨੂੰ ਸੱਚ ਕਹਿ ਸੱਚਖੰਡ ਕਿਹਾ ਹੀ ਨਹੀਂ ਅਸੀਂ। ਉਹਨਾਂ ਇੱਟਾਂ ਦੇ ਨਾਲ ਦਰਬਾਰ ਸਾਹਿਬ ਬਣਿਆ, ਜਿੱਥੇ ਅਸੀਂ ਰੋਜ਼ ਪ੍ਰਕਾਸ਼ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਉਹ ਇਹਨੂੰ ਸੱਚਖੰਡ ਕਿਹਾ, ਇਹਨੂੰ ਦਰਬਾਰ ਸਾਹਿਬ ਕਿਹਾ। ਤੇ ਜਿੱਥੇ ਰਾਤ ਨੂੰ ਬਣਾਉਂਦੇ, ਉਹਨਾਂ ਇੱਟਾਂ ਦਾ ਉਹ ਮਕਾਨ ਬਣਿਆ ਹੋਇਆ, ਉਹਨਾਂ ਹੀ ਇੱਟਾਂ ਦਾ ਉਹ ਮਕਾਨ ਬਣਿਆ ਹੋਇਆ, ਉਹਨੂੰ ਸੱਚ ਕਹਿੰਦੇ, ਸੱਚਖੰਡ ਕਹਿੰਦੇ ਆ। ਪਾਤਸ਼ਾਹ ਕਹਿੰਦੇ ਇੱਟਾਂ 'ਚ ਕੋਈ ਫਰਕ ਸੀਗਾ ਵੀ ਉਹ ਕੁਝ ਇੱਟਾਂ ਗਾਰੇ ਨਾਲ ਲਾਤੀਆਂ, ਕੁਝ ਸੀਮਿੰਟ ਨਾਲ ਲਾਤੀਆਂ, ਜਾਂ ਕੋਈ ਚੀਨੇ ਚੂਨੇ ਨਾਲ ਲਾਤੀਆਂ? ਫਰਕ ਹੈ ਕੋਈ ਇੱਟਾਂ ਵਿੱਚ? ਧਰਤੀ ਵਿੱਚ ਕੋਈ ਫਰਕ ਆ ਵੀ ਉਹ ਧਰਤੀ ਹੋਰ ਹੈ ਤੇ ਉਹ ਧਰਤੀ ਹੋਰ ਹੈ? ਧਰਤੀ ਦੇ ਕੋਈ ਸਹਾਰਾ। ਦਰਅਸਲ ਨਾ ਤਾਂ ਗੁਰੂ ਨਾਨਕ ਸਾਹਿਬ ਨੂੰ ਸਮਝ ਸਕੇ ਸੀ, ਉਹਨੂੰ ਵੀ ਮਨ ਬੁੱਧੀ ਦੇ ਹੀ ਸਮਝਦੇ ਰਹੇ, ਅੱਜ ਵੀ ਸਮਝ ਰਹੇ ਆ। ਨਾ ਸੱਚਖੰਡ ਨੂੰ ਸਮਝ ਸਕੇ, ਜਿਹੜਾ ਧੰਨ ਗੁਰੂ ਨਾਨਕ ਸਾਹਿਬ ਨੇ ਆਪ ਖੁਦ ਕਿਹਾ, ਸੱਚਖੰਡ ਵਸੇ ਨਿਰੰਕਾਰ, ਵੀ ਸੱਚਖੰਡ ਵਿੱਚ ਉਹਦਾ ਵਾਸਾ ਹੈ। ਹੁਣ ਤੁਸੀਂ ਮੋਟੀ ਜਿਹੀ ਦਿਮਾਗ ਨਾਲ ਸੋਚ ਲਿਓ ਵੀ ਉਹਦਾ ਵਾਸਾ ਹੈ ਕਿੱਥੇ ਨਹੀਂ, ਉਹਦਾ ਵਾਸਾ ਹੈ ਕਿੱਥੇ ਨਹੀਂ, ਕੋਈ ਦੱਸ ਸਕਦਾ ਵੀ ਉਹਦਾ ਵਾਸਾ ਫਲਾਣੀ ਥਾਂ ਨਹੀਂ? ਜਰੇ ਜਰੇ ਵਿੱਚ ਉਹਦਾ ਵਾਸਾ ਹੈ ਤੇ ਜਰਾ ਜਰਾ ਹੀ ਪਿਆਰੇ ਪਿਆਰੋ ਸੱਚਖੰਡ ਹੈ। ਤੇ ਪਾਤਸ਼ਾਹ ਨੇ ਸਾਨੂੰ ਲਿਖ ਕੇ ਵੀ ਦਿੱਤੀ ਇਹ ਗੱਲ, ਸਾਨੂੰ ਲਿਖ ਕੇ ਵੀ ਦਿੱਤੀ ਪਾਤਸ਼ਾਹ ਨੇ ਵੀ ਆਹ ਸੱਚਖੰਡ ਹੈ। ਪਰ ਅਸੀਂ ਸਮਝ ਨਹੀਂ ਸਕੇ। ਅਸੀਂ ਬਾਹਰ ਬਾਹਰ ਹੀ ਤੁਰੇ ਫਿਰਦੇ ਹਾਂ, ਅੰਦਰ ਕਦੇ ਧਿਆਨ ਹੀ ਨਹੀਂ ਮਾਰਿਆ, ਅੰਦਰ ਕਿਤੇ ਧਿਆਨ ਹੀ ਨਹੀਂ ਮਾਰਿਆ ਸੀ, ਨਾ ਆਪਣੇ ਅੰਦਰ ਮਾਰਿਆ ਨਾ ਗੁਰੂ ਦੇ ਅੰਦਰ ਮਾਰਿਆ। ਤੇ ਗੁਰੂ ਜਿੱਦਾਂ ਸਾਡਾ ਅਸੀਂ ਤਨ ਸਮਝਿਆ, ਉੱਦਾਂ ਹੀ ਗੁਰੂ ਦਾ ਤਨ ਸਮਝਿਆ ਸੀ। ਉਹ ਕਹਿੰਦੇ ਨਹੀਂ, ਮੈਂ ਨਾਨਕ ਨਿਰੰਕਾਰੀ, ਨਿਰੰਕਾਰ ਦੇ ਕੋਲ ਰਹਿਣ ਵਾਲਾ, ਮੈਂ ਤਾਂ ਨਿਰੰਕਾਰੀ ਹਾਂ। ਨਿਰੰਕਾਰ ਹੁਣ ਕਿੱਥੇ ਨਹੀਂ ਰਹਿੰਦਾ, ਪੰਜਾਂ ਤੱਤਾਂ ਵਿੱਚ ਸਮਾਇਆ ਹੋਇਆ ਹੈ, ਪੰਜਾਂ ਤੱਤਾਂ ਵਿੱਚ ਸਮਾਇਆ ਹੋਇਆ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਜਦੋਂ ਨਾ ਸਿੱਧਾ ਨਾਲ ਲੁਕਣ ਲੁਕਣ ਮਿਚੀ ਖੇਡਣ ਲੱਗ ਗਏ। ਬੱਚੇ ਖੇਡਦੇ ਨੇ, ਪਰ ਆਪਾਂ ਵੀ ਖੇਡਦੇ ਸੀ ਛੋਟੇ ਹੁੰਦੇ ਲੁਕਣ ਮਿਚੀ। ਪੰਜ ਸੱਤ ਮੁੰਡੇ ਦਸ ਰਲ ਜਾਣੇ, ਇੱਕ ਨੇ ਲੁਕਣਾ, ਦੂਜੇ ਨੇ ਲੱਭਣਾ, ਦੂਜੇ ਨੇ ਲੱਭਣ ਲੱਗ ਜਾਣਾ। ਇਹਨੂੰ ਲੁਕਣ ਮਿਚੀ ਕਹਿੰਦੇ ਹੁੰਦੇ ਸੀਗੇ, ਖੇਡ ਸੀ। ਉਸ ਖੇਡ ਨੂੰ ਵੀ ਅਸੀਂ ਨਹੀਂ ਸਮਝ ਸਕੇ। ਉਦੋਂ ਜਿੱਥੇ ਵੀ ਜਾ ਕੇ ਲੁਕਿਆ ਗੋਰਖਨਾਥ, ਉਸ ਟਾਈਮ ਤੇ ਪਾਤਸ਼ਾਹ ਨੇ ਉੱਥੇ ਜਾ ਕੇ ਫੜ ਲਿਆ। ਜਿੱਥੇ ਵੀ ਜਾ ਕੇ ਲੁਕਿਆ ਨਾ ਗੋਰਖਨਾਥ, ਉੱਥੇ ਜਾ ਕੇ ਫੜਦੇ ਆ ਵੀ ਆ ਜਾ, ਲੁਕ ਨਹੀਂ ਸਕਦਾ। ਕਿਉਂ? ਬੰਦੇ ਤੋਂ ਤਾਂ ਲੁਕ ਸਕਦਾ ਸੀਗਾ, ਪਰ ਨਿਰੰਕਾਰ ਤੋਂ ਕੌਣ ਲੁਕ ਸਕਦਾ ਸੀ? ਹੁਣ ਗੁਰੂ ਕਹਿਣ ਲੱਗਾ ਵੀ ਤੇਰੀ ਵਾਰੀ ਤੂੰ ਲੁਕ, ਮੈਂ ਫੜੂੰਗਾ। ਧੰਨ ਗੁਰੂ ਨਾਨਕ ਸਾਹਿਬ ਨੇ ਦੇਖੋ ਕਿੱਥੇ ਲੁਕੇ। ਜੇ ਉਹ ਦੇਹ ਹੁੰਦੀ ਲੁਕ ਉੱਥੇ ਲੁਕ ਲੁਕ ਸਕਦੇ ਸੀ? ਉਹ ਪੰਜਾਂ ਤੱਤਾਂ ਵਿੱਚ ਲੀਨ ਹੋ ਗਏ। ਮਿੱਟੀ 'ਚ ਮਿੱਟੀ ਰਲ ਗਈ, ਪਾਣੀ 'ਚ ਪਾਣੀ ਰਲ ਗਿਆ, ਹਵਾ 'ਚ ਹਵਾ ਰਲ ਗਈ, ਅੱਗ 'ਚ ਅੱਗ ਰਲ ਗਈ। ਭਾਵ ਪੰਜਾਂ ਤੱਤਾਂ ਵਿੱਚ ਆਪਣੇ ਆਪ ਨੂੰ ਸਮਾ ਲਿਆ। ਹੁਣ ਪੰਜਾਂ ਤੱਤਾਂ ਵਿੱਚ ਸਮਾ ਤਾਂ ਨਿਰੰਕਾਰ ਸਕਦਾ, ਦੇਹ ਤੇ ਸਮਾ ਨਹੀਂ ਸਕਦੀ ਪਿਆਰੋ, ਦੇਹ ਤੇ ਸਮਾ ਨਹੀਂ ਸਕਦੀ। ਸਮਾ ਸਕਦਾ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਸਮਾ, ਜਿਹੜਾ ਜਿਹੜਾ ਜਰੇ ਜਰੇ ਵਿੱਚ ਸਮਾਇਆ ਹੋਇਆ ਹੈ, ਉਹਦਾ ਜਰੇ ਜਰੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਸਮਾ ਗਏ। ਕੀ ਸਮਝਾਂਗੇ ਅਸੀਂ ਗੁਰੂ ਨਾਨਕ ਸਾਹਿਬ ਨੂੰ? ਇਸ ਤਰ੍ਹਾਂ ਪਾਤਸ਼ਾਹ ਨੇ ਸੱਚਖੰਡ ਗਏ, ਉੱਥੋਂ ਫਿਰ ਵਾਪਸ ਆਉਣਾ ਉਹਨਾਂ ਨੇ ਸੱਚਖੰਡ ਤੋਂ। ਉਹ ਪਾਤਸ਼ਾਹ ਜੋ ਆਪਣੇ ਤੇ ਕੱਲ੍ਹ ਨੂੰ ਕਿਰਪਾ ਕਰਨਗੇ, ਉਹ ਉਹ ਜੀ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਕਰੀਏ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।